ਪੰਜਾਬ ਸਰਕਾਰ ਮੁਕਰੀ ਆ ਪੰਜਾਬ ਸਰਕਾਰ ਭਜੀ ਆ ਆ ਜਿਹੜੀ ਮਾਨ ਦੀ ਸਰਕਾਰ ਆ ਜਿਹੜੀ ਕਹਿੰਦੀ ਹੈਗੀ ਕਿ ਕੱਤੇ ਕੋਟਿਆਂ ਚੋਂ ਨਿਕਲੂਗੀ ਸਰਕਾਰ ਹੋਊਗੀ ਲਗਾਤਾਰ ਜੋ ਪਰਵਾਹ ਨਹੀਂ ਕਰਦਾ ਹੋ ਜਾ ਰਿਹਾ ਜਾ ਰਿਹਾ ਪ੍ਰਸ਼ਾਸਨ ਜਮਰ ਜਾ ਰਿਹਾ ਜਾ ਰਿਹਾ ਇਦੇ ਨਾਲ 7 ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ 45 ਦਿਨ ਦੇ ਵਿੱਚ ਫੈਸਲਾ ਹੋਊਗਾ ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ ਅੱਜ ਭਾਰੀ ਪੁਲਿਸ ਦੇ ਬੰਦ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ ਜਿਹੜਾ ਲੁਕਮੇ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਅਸੀਂ ਤੁਸੀਂ ਇਹਨਾਂ ਨੂੰ ਘਰ ਦੇ ਪੈਸੇ ਮਿਲੇ ਆ ਘਰ ਘਰ ਮਿਲੇ ਆ ਤੇ ਜ਼ਮੀਨ ਦੇ ਪੈਸੇ ਨਹੀਂ ਮਿਲੇ ਫਿਰ ਜੀ ਜ਼ਮੀਨ ਤੇ ਕਬਜ਼ਾ ਕਿਉਂ ਕਰ ਰਹੀ ਪੁਲਿਸ ਉਹ ਜ਼ਮੀਨ ਤੇ ਨਹੀਂ ਨਹੀਂ ਦੱਸੋ ਨਾ ਜੇ ਉਹਨੂੰ ਉਹਨਾਂ ਨੂੰ ਜ਼ਮੀਨ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਦੱਸੋ ਫਿਰ ਇਹ ਪਹਿਲਾ ਕਾਪੀ ਦਿੱਤੀ ਸੀ ਤਾਂ ਇਹ ਜਮੀਨ ਦੇ ਪੈਸੇ ਨਹੀਂ ਮਿਲਦੇ ਕਾਲਾ ਸਰ ਤੁਸੀਂ ਸਮਝਦੇ ਨਹੀਂ ਕਿਹੜੀ ਡੀਆਈਜੀ ਨੇ ਕਮਿਟਮੈਂਟ ਕੀਤੀ ਆ ਉਥੇ ਜੋ ਵੀ ਦਾਅਵਾ ਕਰੇ ਉਥੇ ਕਹਿ ਮਰੋ 55 ਦਿਨ ਦੇ ਅੰਦਰ ਨਾ ਪੈਸੇ ਵਧਾ ਕੇ ਰੇਕ ਤੇ ਫੇਰ ਤੁਹਾਡੇ ਖਾਤਿਆਂ ਚ ਪਾ ਕੇ ਫੇਰ ਕਬਜ਼ੇ ਕਰਾਂਗੇ ਉਥੇ ਕੰਮ ਕਰੋ ਕਮਿਟਮੈਂਟ ਤੇ ਕੀ ਕਰ ਤੁਸੀਂ ਉਹਨਾਂ ਨੂੰ ਨਹੀਂ ਮੰਨਦੇ ਡੀਆਈਜੀ ਵੀ ਬਦਲ ਗਏ ਨਾ ਉਸ ਤੋਂ ਫਿਰ ਲੈ ਸੁਣੋ ਇੱਕ ਦੌਰ ਫਿਟਵਾ ਲਈਆ ਉਹ ਤੋਂ ਨੂੰ ਪਤਾ ਲੱਗ ਗਿਆ ਪੈਸੇ ਦਿੱਤੇ ਆ ਤੇ ਨਹੀਂ ਦਿੱਤੇ ਇੱਥੇ ਅਗਲੇ ਆਓ ਲਿਆ ਲਿਆ ਤੁਸੀਂ ਵਿਰੋਧ ਕੋ ਕਰ ਰਹੇ ਹੋ ਤੁਸੀਂ ਵਿਰੋਧ ਕੋ ਕਰ ਰਹੇ ਹੋ ਅਸੀਂ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਆ ਅਸੀਂ ਉਹ ਉਹ ਉਹਨਾਂ ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਆ ਪੈਸੇ ਨਹੀਂ ਮਿਲੇ ਇਹਨਾਂ ਪੈਸੇ ਨਹੀਂ ਮਿਲੇ ਆ ਕਿੱਥੇ ਆ ਬਜ਼ੁਰਗੇ 80 ਸਾਲ ਦਾ ਉਹਦੀ ਦਸ਼ਾ ਵੇਖੋ ਕਿਹੜੀ ਆ ਉਹ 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 ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੋਕ ਕੇ ਖੜਿਆ ਇਹ ਇਹ ਦਸ਼ਾ ਵਾ ਅੱਗੇ ਆ ਅੱਗੇ ਆ ਆਪ ਜੁੜ ਕੇ ਉਹ ਦੇਖੋ ਇੱਧਰ ਆਓ ਇੱਧਰ ਇੱਧਰ ਗੱਲ ਕਰ ਇੱਕ ਮਿੰਟ ਠਹਿਰ ਜਾ ਪੁੱਸਨ ਵਿਚਾਰੇ ਨੂੰ ਇੱਕ ਮਿੰਟ ਠਹਿਰ ਇੱਕ ਮਿੰਟ ਠਹਿਰਾ ਤੁਸੀਂ ਤੈਨੂੰ ਕੋਠੀ ਤੇ ਪੈਸੇ ਮਿਲ ਗਏ ਨਾ ਮੇਰੀ ਗੱਲ ਸੁਣ ਲਾ ਕੋਠੀ ਦੇ ਪੈਸੇ ਮਿਲ ਗਏ ਦੇਖੀਏ ਪੂਰੇ ਕਿੰਨੇ ਕਰੇ ਮਿਲੇ ਆ 32 ਤੇ 18 ਰਮੇ 32 ਤੇ 18 ਮਿਲ ਗਿਆ ਤੈਨੂੰ ਠੀਕ ਆ ਦੋ ਮਿਲ ਜਾਂਦੇ ਸੀ ਦੋਹਾਂ ਦੇ ਦੋਹਾਂ ਦੇ ਮਿਲ ਗਏ ਤੈਨੂੰ ਪੈਸੇ ਦੂਜੇ ਤੂੰ ਅਪਲਾਈ ਕਰ ਤੈਨੂੰ ਪੈਸੇ ਮਿਲ ਜਾਂਦੇ ਆ ਅਪਲਾਈ ਤੇ ਕਰੇਗਾ ਉਹਨੂੰ ਬੈਂਕ ਨਹੀਂ ਕਾਫੀ ਤੇ ਦੇਗਾ ਜੇ ਤੈਨੂੰ ਅਪਲਾਈ ਕੀਤਾ ਇੱਕ ਇਹਨੇ

ਇਲਵੇ ਟ੍ਰੈਕ ਤੇ 45 ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ ਇਹ 45 ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਰ੍ਹਾਂ ਚ ਪੰਜਾਬ ਪੁਲਿਸ ਤੇ ਮੁੱਠੀ ਪਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ ਇੱਕ ਪੈਸਾ ਪੇਮੈਂਟ ਨਹੀਂ ਪਈ ਕੋਠੇ ਟਾਇਆ ਜਾ ਰਹੇ ਬੰਬੀਆਂ ਦੇ ਵੱਡਾ ਯੂਰ ਪੰਜਾਬ ਸਰਕਾਰ ਦਾ ਹੋਣਾ राम <laughs> राम چلو اج جو جلاد چا به نال بيجو آ واٽي جا ري آ يا آي آي يا ڏيکهو ڀوٽي راهه बाबा जी कण तव्हां बाबा जी कणा ਖਾਸਨ ਠਕਾ ਕਰਨ ਦੇ ਆ ਜੀ ਨਹੀਂ ਪੈਸਾ ਦਿੱਤਾ ਦਿਖਾਣਾ ਨੂੰ ਉਹਦੇ ਵਾਸਤੇ ਕਿਸਾਨ ਇਕੱਠੇ ਆ ਵੀ ਸਾਡੇ ਖਦੇ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ ਪਰ ਕੋਈ ਪੈਸਾ ਨਹੀਂ ਪਿਆ ਹੁਣੇ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਫਤਾਰ ਕਰ ਰਹੀ ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰਨੀ ਆ ਦਾਗ ਵੜ ਲਈ ਆ ਤੇ ਪਿੱਛੇ ਬਾਕੀ ਗੱਡੀ ਚ ਲੱਗਲੇ ਬੰਦੇ ਕੋਈ ਐਸ ਗੱਡੀ ਦੀ ਸਾਨੂੰ ਕਹਿੰਦੇ ਆ ਐਸ ਗੱਡੀ ਜੀ ਬੈਜੋ ਕੋਈ ਪਤਾ ਨਹੀਂ ਕਿੱਥੇ ਕਿਹੜੀ ਜਥੇਬੰਦੀ ਆ ਤੁਹਾਡੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਿਆਵਾ ਜੀ ਕੀ ਤੇ ਸਾਰੀ ਕਮਾਂਡ ਕਰ ਰਹੇ ਹੋ ਤੁਸੀਂ ਕਿਹਦੇ ਹੁਕਮਾਂ ਤੇ ਕਰ ਰਹੇ ਹੋ ਔਂਕਾਰ ਸਿੰਘ ਜੀ ਤੁਸੀਂ ਕਿਹਦੇ ਹੁਕਮਾਂ ਤੇ ਕਰ ਰਹੇ ਕੰਮ ਅੱਜ ਆ ਜਾਓ ਕਰੋ ਰੋਟੀ ਪਾੜ ਕੇ ਦੇਣਾ ਇਹ ਬਹੁਤ ਚੰਗਾ ਹੈ